ਸਰ, ਜਿਹੜੀ ਇਹ ਲੋਟਰੀ ਸੀਗੀ, ਇਹ ਕਿਸ ਨਾਮ ਦੀ ਲੋਟਰੀ ਸੀਗੀ?
ਇਹ sir Punjab state bumper Diwali bumper ਸੀਗਾ ਜੀ ਦੋ ਹਜ਼ਾਰ ਚੌਵੀ, ਜਿਹਦਾ ਡਰਾਅ ਸੀਗਾ ਜੀ ਨੌਂ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਰਾਤ ਅੱਠ ਵਜੇ ਜੀ।
ਹਾਂ। ਤੇ ਸਰ, ਇਹ ਇਹੀ ਵੇਚਦੇ ਹੋ ਟਿਕਟ ਜਾਂ ਹੋਰ ਵੀ?
ਨਹੀਂ, ਆਪਣੇ ਕੋਲ ਪੰਜਾਬ ਗੌਰਮੈਂਟ ਦੀ ਅਪਰੂਵਡ ਜਿੰਨੀ ਵੀ ਟਿਕਟਸ ਹੈ, ਉਹ ਸਾਰੀਆਂ ਅਵੇਲੇਬਲ ਨੇ ਜੀ।
ਹਾਂ।
ਉਸ 'ਚ ਪੰਜਾਬ ਗੌਰਮੈਂਟ ਆਪਣਾ ਦੀਵਾਲੀ ਬੰਪਰ ਕੱਢਦਾ ਹੈ ਜੀ, ਲੋਹੜੀ ਬੰਪਰ। ਹੁਣ ਲੋਹੜੀ ਬੰਪਰ ਆਏਗਾ ਜੀ, ਉਹ ਦਸ ਕਰੋੜ 'ਚ ਆ ਰਿਹਾ।
ਹੂੰ।
ਉਹਦੀ ਵੀ ਤੁਹਾਨੂੰ ਵੋਲਿਊਮ ਆਪਣੇ ਕੋਲ ਮਿਲ ਜਾਏਗੀ। ਅਵੇਲੇਬਿਲਟੀ ਸਟਾਕ ਦੀ ਕੱਲ੍ਹ ਤੋਂ ਰਹੇਗੀ, ਤੁਸੀਂ ਜਦੋਂ ਮਰਜ਼ੀ ਆ ਕੇ ਖਰੀਦ ਸਕਦੇ ਹੋ। ਉਸ ਤੋਂ ਇਲਾਵਾ ਹਰ ਮੰਥਲੀ ਬੰਪਰ ਹੈ ਜਿਹੜਾ ਪੰਜਾਬ ਸਟੇਟ ਲੋਟਰੀ ਦਾ ਦੋ ਸੌ ਰੁਪਏ 'ਚ ਆਉਂਦਾ, ਉਹ ਵੀ ਆਪਣੇ ਕੋਲ ਅਵੇਲੇਬਲ ਹੈ। ਉਸ ਤੋਂ ਇਲਾਵਾ ਪੰਜਾਬ ਸਟੇਟ ਲੋਟਰੀ ਦੀ ਵੀਹ ਰੁਪਏ ਦੀ ਟਿਕਟ ਆਉਂਦੀ ਹੈ, ਪੰਜਾਬ ਸਟੇਟ ਲੋਟਰੀ ਦੀ ਪੰਜਾਹ ਰੁਪਏ ਦੀ ਟਿਕਟ ਆਉਂਦੀ ਹੈ, ਸਾਰੀ ਟਿਕਟਸ ਅਵੇਲੇਬਲ ਹੈ ਜੀ। ਜੀ, ਪੰਜ ਸੌ ਰੁਪਏ ਪ੍ਰਾਈਜ਼ ਆ ਰਿਹਾ ਜੀ।
ਟਿਕਟਾਂ ਸਾਰੀਆਂ ਪੰਜ ਸੌ ਹੀ ਹੈ?
ਹਾਂਜੀ, ਟਿਕ ਦੋ ਸੌ 'ਚ ਵੀ ਹੈ, ਪੰਜ ਸੌ 'ਚ ਵੀ ਹੈ। ਇਸ ਵਾਰ ਇਸ ਵਾਰ ਜਿਹੜਾ ਡਰਾਅ ਹੈ, ਇਸ ਵਾਰ ਜਿਹੜੇ ਬੰਪਰ ਨਿਕਲੇ ਆ, ਉਹ ਸਾਰੇ ਪੰਜ ਸੌ ਰੁਪਏ 'ਚ ਗੌਰਮੈਂਟ ਕੱਢ ਰਹੀ ਹੈ।
ਲਦੇ ਦੱਸੋ।
Madan enterprises sir.
Sir, ਤੁਹਾਡੀ ਦੁਕਾਨ ਤੋਂ ਗਈ ਲਾਟਰੀ ਚੋਂ ਐਡਾ ਬੜਾ ਇਨਾਮ ਨਿਕਲ ਗਿਆ, ਕੀ ਮਹਿਸੂਸ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ? ਤੇ ਪਹਿਲਾਂ ਇਸ ਤੋਂ ਕਦੀ ਕਿੰਨੇ ਕੁ ਇਨਾਮ ਨਿਕਲੇ, ਕਿੰਨੇ ਲੱਖ ਤੱਕ ਨਿਕਲੇ, ਦਿਓ ਜਾਣਕਾਰੀ।
ਸਰ, ਪਹਿਲੀ ਵਾਰ ਇਨਾਮ ਨਿਕਲਿਆ ਜੀ ਤਿੰਨ ਕਰੋੜ ਦਾ, ਆਪਣੇ ਸ਼ਹਿਰ 'ਚ ਪਹਿਲੀ ਵਾਰੀ ਲੱਗਿਆ ਜੀ ਇਨਾਮ।
ਹੂੰ।
ਇਸ ਤੋਂ ਪਹਿਲਾਂ ਛੋਟੇ ਇਨਾਮ ਤਾਂ ਲੱਗਦੇ ਰਹੇ ਆ ਜੀ, ਆਪਣੇ ਸਟਾਲ 'ਤੇ ਵੀ ਦੋ ਲੱਖ ਦਾ ਲੱਗਿਆ, ਇਸ ਤੋਂ ਪਹਿਲਾਂ ਦਸ ਲੱਖ ਦਾ ਇਨਾਮ ਲੱਗਿਆ ਜੀ, ਪਰ ਕਰੋੜਾਂ ਦਾ ਇਨਾਮ ਆਪਣੇ ਸ਼ਹਿਰ 'ਚ ਪਹਿਲੀ ਵਾਰੀ ਲੱਗਿਆ ਜੀ।
ਹਾਂ।
ਔਰ ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਇਹ ਇਨਾਮ ਸਾਡੇ ਆਪਣੀ ਦੁਕਾਨ ਤੋਂ ਲੱਗਿਆ ਜੀ।
ਹੂੰ। ਸਰ, ਇਹ ਕਿੰਨੇ ਦੀ ਲਾਟਰੀ ਖਰੀਦੀ ਸੀ ਬੰਦੇ ਨੇ?
ਪੰਜ ਸੌ ਰੁਪਏ ਦੀ ਖਰੀਦੀ ਸੀ ਜੀ।
ਪੰਜ ਸੌ ਰੁਪਏ ਦੀ। ਕੋਈ ਪਤਾ ਸੀ ਵੀ ਬੰਦਾ ਕੌਣ ਹੈ, ਕੋਈ ਪਹਿਚਾਣ ਸੀ, ਕਿੱਦਾਂ ਪਤਾ ਲੱਗ ਗਿਆ ਕਿ ਇਹ ਲਾਟਰੀ ਉਹਦੀ ਨਿਕਲੀ ਹੈ?
ਉਹ ਇਹ ਸਾਡੇ ਨੋਨ 'ਚ ਨੇ ਜੀ, ਸ਼ਰਮਾ ਜੀ ਕਰਕੇ ਜਾਣਦੇ ਹਾਂ ਅਸੀਂ। ਇਹ ਐਨ ਐਫ ਐਲ 'ਚ ਜੋਬ ਕਰਦੇ ਨੇ ਜੀ। ਉਹਨਾਂ ਦੇ ਨਾਲ ਲੜਕਾ ਆਇਆ ਸੀਗਾ। ਇਹ ਡਿਟੇਲ ਉਹਨਾਂ ਦੀ ਸਾਡੇ ਕੋਲ ਨੋਟ ਸੀਗੀ, ਬਟ ਕਨਫਿਊਜ਼ਨ ਉਹਨਾਂ ਨੂੰ ਸੀਗੀ ਵੀ ਸ਼ਾਇਦ ਟਿਕਟ ਉਹਨਾਂ ਕੋਲ ਹੈ ਜਾਂ ਉਹਨਾਂ ਦੇ ਜਿਹੜੇ ਨਾਲ ਲੜਕਾ ਆਇਆ ਉਹਨਾਂ ਕੋਲ ਹੈ।
ਹੂੰ। ਹਾਂ। ਹੂੰ।
ਫਿਰ ਕਨਫਰਮ ਹੋਇਆ ਵੀ ਹਾਂ, ਉਹਨਾਂ ਦੇ ਲੜਕਾ ਜਿਹੜਾ ਆਇਆ ਸੀ ਨਾਲ, ਉਹਦੀ ਹੀ ਟਿਕਟ ਲੱਗੀ ਹੈ ਜੀ ਅਤੇ ਉਹਦਾ ਤਿੰਨ ਕਰੋੜ ਦਾ ਡਰਾ ਲੱਗਿਆ ਜੀ।
ਹੂੰ। ਤੇ ਇੰਨੇ ਦਿਨ ਕਿਉਂ ਲੱਗ ਗਏ ਬੰਦਾ ਪਤਾ ਲੱਗਣ ਨੂੰ?
ਉਹ ਆਪਣੀ ਜਾਣਕਾਰੀ ਗੁਪਤ ਰੱਖਣਾ ਚਾਹੁੰਦੇ ਸੀਗੇ ਜਿੰਨੀ ਦੇਰ ਟਿਕਟ ਡਿਪਾਰਟਮੈਂਟ ਤੱਕ ਨਹੀਂ ਪਹੁੰਚਦੀ, ਡਿਪਾਰਟਮੈਂਟ ਦੇ ਹੈੱਡ ਆਫਿਸ ਨਹੀਂ ਪਹੁੰਚਦੀ।
ਇਹ ਕੀ ਕਾਰਨ, ਕੀ ਕੀ ਸੋਚਦੇ ਹੋ ਕਿ ਕਿਉਂ ਐਸਾ?
ਬੰਦੇ ਦੀ ਆਪਣੀ ਪ੍ਰਾਇੋਰਟੀ ਸੀਗੀ ਸਰ, ਪਰਸਨਲ ਰੀਜ਼ਨ ਸੀਗੇ। ਆਪਾਂ ਉਹਦੇ ਜ਼ਿਆਦਾ ਇਨਫੋਰਮੇਸ਼ਨ ਨਹੀਂ ਲਈ, ਜਿੱਦਾਂ ਉਹਨਾਂ ਨੇ ਕਿਹਾ ਆਪਾਂ ਉੱਦਾਂ ਚੱਲੇ ਹਾਂ
ਹਾਂ। ਤੇ ਸਰ, ਤਿੰਨ ਕਰੋੜ ਦਾ ਇਨਾਮ ਨਿਕਲ ਗਿਆ ਇਹ।
ਜੀ। ਗੌਰਮੈਂਟ ਤੀਹ ਪਰਸੈਂਟ ਟੈਕਸ ਕੱਟਦੀ ਹੈ ਸਰ, ਦੋ ਕਰੋੜ ਦਸ ਲੱਖ ਐਸਟੀਮੇਟਡ ਉਹਨੂੰ ਮਿਲੇਗਾ।
ਹੂੰ। ਤੇ ਤੁਹਾਨੂੰ ਵੀ ਕਮਿਸ਼ਨ ਮਿਲੂਗੀ?
ਹਾਂਜੀ, ਸਾਡੀ ਵੀ ਕਮਿਸ਼ਨ ਹੁੰਦੀ ਹੈ ਜੀ। ਸਬ ਸੈਲਰ ਦੀ, ਸਬ ਸਟਾਕਿਸਟ ਦੀ ਪੰਜ ਲੱਖ ਕਮਿਸ਼ਨ ਹੈ ਜੀ, ਟੈਕਸ ਉਸ 'ਤੇ ਉੱਪਰ ਕੱਟੇਗਾ।
ਹੂੰ। ਹੂੰ।
ਔਰ ਸੈਲਰ ਦਾ ਸਾਡਾ ਵੀਹ ਲੱਖ ਕਮਿਸ਼ਨ ਹੈ ਜੀ, ਟੈਕਸ ਉਸ ਦੇ ਉੱਪਰ ਕੱਟੇਗਾ।
ਮਤਲਬ ਤਿੰਨ ਕਰੋੜ ਦੇ ਵਿੱਚੋਂ ਵੀਹ ਲੱਖ ਤੁਹਾਨੂੰ ਮਿਲੂਗਾ ਤੇ ਜਿਹੜਾ ਟੈਕਸ ਹੈ ਉਹ ਕੱਟਿਆ ਜਾਊਗਾ।
ਜੀ। ਜੀ ਸਰ।
ਤੇ ਅ, ਆ ਕਦ ਤੱਕ ਮਿਲ ਜਾਏਗੀ ਫਿਰ?
ਸਰ, ਇਹਨੂੰ ਮਹੀਨਾ ਡੇਢ ਮਹੀਨਾ ਮਹੀਨਾ ਡੇਢ ਮਹੀਨੇ ਦਾ ਪ੍ਰੋਸੈਸ ਹੈਗਾ ਜੀ ਇਹ।
ਹਾਂ
ਬਾਕੀ ਜਿੰਨੀ ਜਲਦੀ ਟਿਕਟ ਜਮ੍ਹਾਂ ਹੋ ਚੁੱਕੀ ਆ ਡਿਪਾਰਟਮੈਂਟ 'ਚ, ਕੋਸ਼ਿਸ਼ ਰਹੇਗੀ ਵੀ ਜਿੰਨੀ ਜਲਦੀ ਕੈਸ਼ ਹੋ ਜਾਵੇ ਉਨਾ ਵਧੀਆ ਜੀ।
ਹਾਂ ਤੇ ਸਰ, ਕਿਆ ਅਪੀਲ ਕਰੋਗੇ ਲੋਕਾਂ ਨੂੰ ਤੁਸੀਂ ਕਿ ਤੁਹਾਡੇ ਕੋਲ ਆਉਣ ਜਲਦੀ ਜਲਦੀ ਕਿ?
ਬਿਲਕੁਲ, ਮੇਰੀ ਇਹੀ ਅਪੀਲ ਹੈ ਜੀ ਸਾਰਿਆਂ ਨੂੰ। ਪਹਿਲਾਂ ਡਰਾਅ ਲੱਗਣ ਤੋਂ ਪਹਿਲਾਂ ਸਾਰੇ ਸ਼ਹਿਰ ਵਾਸੀ ਨੂੰ ਇਹੀ ਹੁੰਦਾ ਸੀ ਵੀ ਪਤਾ ਨਹੀਂ ਡਰਾਅ ਆਪਣੇ ਇੱਥੇ ਲੱਗਦੇ ਵੀ ਹੈ, ਨਹੀਂ ਲੱਗਦੇ, ਬਟ ਹੁਣ ਜਦੋਂ ਡਰਾਅ ਆਪਣੇ ਸਟਾਲ 'ਤੇ ਲੱਗ ਚੁੱਕਾ ਹੈ, ਹੰਡਰਡ ਪਰਸੈਂਟ ਕਨਫਰਮ ਹੈ ਵੀ ਟਿਕਟਸ ਤੁਸੀਂ ਵੱਧੋ ਵੱਧ ਪਾਓ ਅਤੇ ਸਾਡੀ ਦੁਕਾਨ 'ਤੇ ਵਿਜ਼ਿਟ ਕਰਕੇ ਆਪਣਾ ਭਾਗਿਆਸ਼ਾਲੀ ਟਿਕਟ ਲਓ।
ਤੇ ਸਰ, ਕਈ ਦਿਨ ਇਹ ਕਨਫਿਊਜ਼ਨ ਰਿਹਾ ਕਿਉਂਕਿ ਜਦ ਅਸੀਂ
ਜੀ, ਫੋਨ ਤਾਂ ਬਹੁਤ ਆਏ ਜੀ, ਬਟ ਜਦੋਂ ਕਿਹਾ ਗਿਆ ਸੀ, ਸਾਨੂੰ ਸਖਤ ਕਿਹਾ ਗਿਆ ਸੀ ਬੰਦੇ ਵੱਲੋਂ ਵੀ ਮੇਰੀ ਆਇਡੈਂਟੀਟੀ ਬਿਲਕੁਲ ਵੀ ਡਿਸਕਲੋਜ਼ ਨਾ ਕੀਤੀ ਜਾਏ।
ਹਾਂ ਹਾਂ
ਸ਼ਹਿਰ 'ਚ ਹੋਰ ਵੀ ਰੌਲਾ ਸੀ ਵੀ ਸ਼ਾਇਦ ਕਿਸੇ ਹੋਰ ਦੀ ਨਿਕਲੀ ਹੈ, ਕਾਫੀ ਨਾਮ ਸਾਹਮਣੇ ਆਏ, ਬਟ ਸੱਚਾਈ ਜੋ ਸੀਗੀ ਉਹ ਆਪਾਂ ਕਲੀਅਰ ਕਰਤੀ ਹੈ ਵੀ ਜਿਹੜੇ ਬੰਦੇ ਹੈਗੇ ਆ ਉਹਨਾਂ ਦਾ ਲੱਗਿਆ ਨਾਮ, ਟਿਕਟ ਜਮ੍ਹਾਂ ਹੋ ਚੁੱਕੀ ਹੈ।
ਹੂੰ ਹੂੰ ਤੇ ਬੰਦਾ ਬੇਸਿਕਲੀ ਬਾਹਰ ਦਾ ਰਹਿਣ ਵਾਲਾ ਕਿਤੇ?
ਹਾਂਜੀ, ਬੇਸਿਕਲੀ ਉਹ ਦਿੱਲੀ ਦੇ ਰਹਿਣ ਵਾਲੇ ਆ ਜੀ, ਪ੍ਰਾਈਵੇਟ ਜੋਬ ਕਰਦੇ ਆ। ਲਵ ਸ਼ਰਮਾ ਉਹਨਾਂ ਦਾ ਨਾਮ ਹੈ ਜੀ।
ਹਾਂ ਹਾਂ
ਬਾਕੀ ਡਿਟੇਲ ਮੈਂ ਤੁਹਾਨੂੰ ਨਾਲ ਸਾਂਝੀ ਕਰ ਦਿੰਦਾ, ਜੋ ਵੀ ਉਹਨਾਂ ਦੀ ਫੋਟੋਗ੍ਰਾਫਸ ਹੈ, ਕੁਛ ਵੀ ਹੈ, ਉਹ ਤੁਹਾਨੂੰ ਡਿਟੇਲ ਦੇ ਦਿੰਦਾ।
ਓਕੇ।
ਹਾਂਜੀ।